ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ, ਤਾਜੀ ਸੂਈ ਵੀ ਆ, ਇੱਕ ਬਈ ਮੱਝ ਆ, ਇਹ ਵੀ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਆ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ, ਨੇੜੇ ਸਾਡੇ ਭਗਤਾ ਭਾਈ ਕਾ ਸ਼ਹਿਰ ਪੈਂਦਾ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
99685 38206।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਹੀ ਛੇਵਾਂ ਦਿਨ ਹੋ ਗਿਆ ਜੀ ਸੂਈ ਨੂੰ।
ਬੱਚਾ ਕੀ ਹੈ ਬਾਈ ਮਗਰ?
ਵੱਛੀ ਹੈ ਜੀ ਮਗਰ ਆਵੇ।
ਵੱਛੀ ਚੰਗੀ ਆ ਨਾ। ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਆ, ਨਾਸਾਂ ਨੂਸਾਂ ਗੁਲਾਬੀ ਆ। ਕਿੰਨਾ ਦੁੱਧ ਰੈਡੀ ਆ?
17 ਕਿਲੋ ਹੈ ਜੀ ਹੁਣ।
17 ਲੀਟਰ?
ਹਾਂਜੀ ਹਾਂ।
ਕੰਡੇ ਵਾਲਾ?
ਹਾਂਜੀ, ਜਮਾ ਕੰਡੇ ਵਾਲਾ।
ਠੀਕ ਆ, ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੁੱਲ ਰਾਜੀ ਆ, ਥਣ ਬੜਾ ਚੰਗਾ ਲੱਗਿਆ। ਬਾਕੀ
ਧਾਰ ਧੂਰ ਵਧੀਆ ਪੋਲੀ ਹੈ, ਸੀਲ ਆ ਗਈ ਜੋਨ ਚ।
ਟਾਈਮ ਆ ਬਈ ਸਵੇਰ ਦਾ ਹੀ ਟਾਈਮ ਆ, 9:40 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਚਵਾਈ ਚੁਈ ਠੰਡੀ ਠੁੰਡੀ?
ਹਾਂਜੀ ਹਾਂ, ਸੀਲ ਆ ਪੂਰੀ।
ਠੀਕ ਆ।
ਧਾਰ ਵੀ ਪੋਲੀ ਹੈਗੀ।
ਠੀਕ ਆ ਬਾਈ, ਤੇ ਮੁੱਲ ਕੀ ਇਹਦਾ ਜਾਇਜ਼?
ਇਹਦਾ ਮੁੱਲ ਜੀ 70,000 ਰੁਪਏ।
ਮਾਨਤਾਨ ਹੋ ਜੂ। 70,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ।
ਹਾਂਜੀ, ਉਹ ਵੀ ਐ ਕੁਛ ਨਹੀਂ ਕਹਿੰਦੀ, ਜਿਵੇਂ ਨਾ ਮਰਜ਼ੀ ਇਹਦੇ ਥਣ ਥੁਣ ਖਿੱਚੀ ਜਾ।
ਅੱਛਾ।
ਇਸ ਤਰ੍ਹਾਂ ਐਨ ਕੋ ਧਾਰਾ ਮਾਰ ਕੇ ਵਿਖਾ ਦੇਣੇ ਲੈ।
ਲੈ ਜਿਵੇਂ ਮਰਜ਼ੀ ਹੱਥ
ਜਿਵੇਂ ਆਹ ਇੱਧਰ ਦੀ ਨਾ ਧਾਰਾ ਮਾਰੇ, ਨਿਆਣਾ ਵੀ ਨਹੀਂ ਪਾਉਂਦੇ ਲੈ।
ਹੂੰ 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 ਚੋਣ ਬੜਾ ਚੰਗਾ ਜੀ।
ਲੈ। ਮੈਂ ਨਾ ਪੂਰੀ ਮੋਟੀ ਧਾਰ ਆਈ ਲੈ।
ਕਿਆ ਬਾਤ ਆ, ਚਵਾਈ ਚੁਈ ਬੜੀ
ਤਿੰਨਾਂ ਥਣਾ ਚਾਰਾਂ ਦੇ ਵਿੱਚੋਂ ਲੈ, ਲੈ। ਨੇੜੇ ਕਰ ਦੋ ਲੈ।
ਕਿਆ ਬਾਤ ਆ, ਚੋਣ ਬਹੁਤ ਚੰਗਾ ਬਈ।
ਐ ਨੀ ਕੋਈ। ਹਾਂਜੀ।
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ।
ਹਾਂਜੀ ਹਾਂਜੀ।
ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕੱਦ ਵੱਡ ਵੀ ਚੰਗਾ, ਰੰਗ ਰੂਪ ਕਰਮ ਵਾਲੀ ਦਾ ਚੰਗਾ ਗਾ। ਬੱਚਾ ਮਗਰ ਵੱਛੀ ਆ ਬਾਈ, ਵੱਛੀ ਬਹੁਤ ਚੰਗੀ ਆ। ਅੱਗੇ ਬਾਈ ਮੱਝ ਬਾਰੇ, ਕਿਹੜਾ ਸੂਆ?
ਇਹ ਤੀਜੇ ਸੂਏ ਹੈ ਜੀ ਇਹ ਮੱਝ।
ਕਦੋਂ ਸੂਈ ਆ ਬਾਈ?
ਹਾਂਜੀ, ਇਹਨੂੰ ਚੌਥਾ ਦਿਨ ਹੋਇਆ ਜੀ ਇਹ ਲਿਆਂਦੀ ਨੂੰ।
ਬੱਚਾ ਕੀ ਆ ਮਗਰ?
ਕੱਟੀ ਹੈ ਜੀ ਮਗਰ ਇਹਦੇ, ਨੀਲੀ ਰਾਵੀ ਦੀ।
ਕੱਟੀ ਚੰਗੀ ਆ ਨਾ।
ਹਾਂਜੀ, ਇਹਦੀਆਂ ਅੱਖਾਂ ਵੀ ਨੀਲੀਆਂ ਜੀ ਇਹਦੀਆਂ। ਆਹ ਵੀ ਨੇੜੇ ਕਰਕੇ ਨਾ ਕੈਮਰਾ ਵਿਖਾ ਦਿਓ ਤੁਸੀਂ, ਆਹ ਵੇਲਾ।
ਠੀਕ ਆ।
ਨੀਲੀਆਂ ਅੱਖਾਂ, ਕਾਲੀਆਂ ਨਹੀਂ ਆ। ਹਾਂ।
ਡੱਬ ਜੇ ਪੈਰਾਂ ਤੇ ਹੈਗੇ ਹਨਾ?
ਹਾਂ।
ਤੇ ਹੈਗੇ ਆ।
ਹਾਂ, ਨਸਲ ਵਾਲੀ ਕੱਟੀ ਆ, ਐ ਨਹੀਂ ਗੱਲ ਕੋਈ।
ਠੀਕ ਆ।
ਤੇ ਮੱਝ ਵੀ ਉਵੇਂ ਹੀ ਹੈਗੀ।
ਕਿੰਨਾ ਦੁੱਧ ਜਾਂ ਬੋਲਾ ਹੁਣ ਰੈਡੀ?
ਇਹ ਇਸ ਟਾਈਮ ਬਾਈ ਹੈ ਦੁੱਧ ਤਾਂ 10 ਕਿਲੋ ਆ। ਚੌਥਾ ਦਿਨ ਹੋਇਆ ਅੱਜ ਸੂਈ ਨੂੰ।
ਠੀਕ ਆ।
9 ਕਿਲੋ ਹੀ ਮੰਨ ਕੇ ਚੱਲੋ ਤੁਸੀਂ।
ਠੀਕ ਆ।
ਹਾਂਜੀ। ਇੱਕ ਥਣ ਬੱਚੇ ਨੂੰ ਚੰਘਾ ਕੇ ਤੇ ਯਾਨੀ ਕਿ ਇਹ 4 ਕਿਲੋ ਦੁੱਧ ਕੱਢ ਦਿੰਦੀ ਹੈ।
ਕੱਢ ਦਿੰਦੀ।
ਹਾਂ, ਕੰਡੇ ਤੇ ਤੋਲ ਕੇ ਦੇਵਾਂਗੇ 4 ਕਿਲੋ ਇੱਕ ਥਣ ਇਹਨੂੰ ਚੰਘਾ ਕੇ। ਜੇ ਨਹੀਂ ਚੰਘਾਉਣਾ ਤੇ ਫੇਰ 5 ਕਿਲੋ ਹੀ ਪੂਰਾ ਕਰ ਦਿੰਦੀ ਹੈ।
ਠੀਕ ਆ।
ਚੋਣ ਨੂੰ ਧਾਰ ਪੋਲੀ ਹੈਗੀ ਤੇ ਉਹ ਸੀਲ ਆ ਮੱਝ ਪਤਲੇ।
ਚੰਗੀ ਆ ਬਾਈ ਮੱਝ, ਕੱਦ ਕਾਠ ਵਾਲੀ ਆ, ਲੇਵਾ ਲੂਵਾ ਕਮਾਲ ਦਾ, ਅਡਰ ਵੀ ਚੰਗਾ, ਫੇਸ ਬੜਾ ਚੰਗਾ, ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਦੁੱਧ ਚੰਗਾ ਪਾ ਦੂ, ਚੰਗੇ ਬੌਲੀ ਤੋਂ ਕਰਮ ਵਾਲੀ ਸਟਾਰਟ ਹੋਈ ਆ ਬਾਈ। ਠੰਡੀ ਠੁੰਡੀ ਕਿਵੇਂ ਆ? ਚਵਾਈ ਚੁਈ ਓਕੇ? ਹਾਂ, ਤੇ ਨੀਲੀ ਰਾਵੀ ਦੇ ਬੱਚੇ ਵੀ ਚੰਗੇ ਪਾਊ ਜੇ ਨੀਲੀ ਰਾਵੀ ਦਾ ਸੀਮਨ ਲਾਓ।
ਇਹ ਨਸਲ ਨਾ, ਇਹ ਕਾਹਲ ਨਹੀਂ ਕਰਦੀਆਂ ਜਮਾਂ ਹੀ। ਇਹ ਐ ਠੰਡੇ ਰਹਿਣਾ, ਪੂਛ ਵੇਖੋ ਇਹਦੀ ਜਮਾਂ ਥੱਲੇ ਲੱਗਦੀ ਆ।
ਜਮਾਂ ਥੱਲੇ ਲੱਗਦੀ, ਸਹੀ ਗੱਲ ਆ ਬਾਈ। ਚੰਗੀ ਆ ਬਾਈ ਮੱਝ, ਥਣ ਲੇਵਾ ਬੜਾ ਕਮਾਲ ਦਾ। ਚਵਾਈ ਚੁਈ ਕਿਵੇਂ ਆ ਜੀ?
ਇੱਕ ਨੰਬਰ ਹੈ, ਪੋਲੀ ਆ ਪੂਰੀ।
ਠੀਕ ਆ।
ਕਰਨਾ ਪਸ਼ੂ ਤਾਂ ਆਪਾਂ ਲਿਆਉਂਦੇ ਹੀ ਨਹੀਂ ਬਾਈ, ਮੁੜ ਕੇ ਵੇਚਣਾ ਬਹੁਤ ਔਖਾ ਹੋ ਜਾਂਦਾ।
ਸਹੀ ਗੱਲ ਆ ਬਾਈ। ਸਿੰਗ ਕੁਆਲਿਟੀ ਵੀ ਚੰਗੀ ਆ, ਫੇਸ ਚੰਗਾ ਬਾਈ ਤੇ ਥਣ ਬਹੁਤ ਚੰਗਾ।
ਸਿੰਘ ਸੋਹਣਾ ਹੈਗਾ। ਤੇ ਬਾਕੀ ਹੁਣ ਤਾਂ ਇਹ ਚੋਈਆਂ ਵਾਂਗਾ, 6 ਵਜੇ ਚੋਈਆਂ ਗਾ, 3 ਘੰਟੇ ਤਾਂ ਚੋਈਆਂ ਨੂੰ ਹੋਏ ਆ।
ਠੀਕ ਆ।
ਧਾਰ ਧੂਰ ਐ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਸਹੀ ਗੱਲ। ਚਾਰੇ ਥਣ ਲੈ ਨਿਕਲਵੇਂ ਬਾਈ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਹਾਂਜੀ ਹਾਂ, ਬਾਕੀ ਆਮ ਪਸ਼ੂ ਮੋਬਾਈਲ ਤੋਂ ਡਰ ਜਾਂਦਾ, ਇਹ ਜਮਾਂ ਹੀ ਡਰਦੀ, ਜਿਵੇਂ ਮਰਜ਼ੀ ਕਰੀ ਚੱਲੋ ਨੇੜੇ।
ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼?
ਇਹਦਾ ਮੁੱਲ 85,000 ਆ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਠੀਕ ਆ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।